ਪੰਜ ਚਾਰ ਸੌ ਦਾ ਵਿੱਚੇ ਹੁਣ ਹੋਰ ਨਾ ਵਿੱਚੇ
ਠੀਕ ਹੈ ਜੀ।
ਉੱਪਰਲੀ ਵੀ ਖਰਾਬ ਹੈ, ਉੱਪਰਲੀ ਵੀ ਖਰਾਬ ਹੈ, ਖਰਾਬ ਹੈ ਤੇ ਆਇਓ ਇੱਧਰ ਨੂੰ।
ਜੀ, ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਰੁਪਿੰਦਰ ਸਿੰਘ ਹੈ ਜੀ, ਪਿੰਡ ਮੇਰਾ ਰਾਮਗੜ੍ਹ ਹੈ ਜੀ।
ਇਹ ਫਸਲ ਕਿਉਂ ਵਾਹ ਰਹੇ ਹੋ?
ਇਹ ਬੌਣੇ ਬੂਝੇ ਦੇ ਰੋਗ ਕਰਕੇ ਫਸਲ ਨੂੰ ਵਾਹਿਆ ਜਾ ਰਿਹਾ ਜੀ।
ਤੇ ਕਿੰਨਾ ਖਰਚਾ ਹੋਇਆ? ਜ਼ਮੀਨ ਆਪਣੇ ਠੇਕੇ ਤੇ ਲਈ ਹੈ?
ਇਹ ਪਚੱਤਰ ਹਜ਼ਾਰ ਨੂੰ ਠੇਕੇ ਤੇ ਲਈ ਹੋਈ, ਪੱਚੀ ਹਜ਼ਾਰ ਇਹਦੇ ਉੱਪਰ ਖਰਚਾ ਹੋਇਆ, ਨਹੀਂ ਨਹੀਂ ਕਰਦੇ ਲੱਖ ਰੁਪਏ ਦੇ ਲਵੇ ਖਰਚਾ ਹੋਇਆ ਜੀ ਇਹ ਸਾਰਾ।
ਕਿੰਨੀਆਂ ਕੁ ਸਪਰੇਹਾਂ ਕਰੀਆਂ ਜਾਂ ਹੋਰ ਕਿਵੇਂ ਸਮੱਸਿਆ ਹੈ?
ਇੱਥੇ ਬਹੁਤ ਸਪਰੇਹਾਂ ਕਰੀਆਂ ਨੇ ਜੀ, ਪਦਾਨ ਪਦੂਨ ਪਾ ਕੇ ਦੇਖੀ ਵੀ, ਸਾਰਾ ਕੁਛ ਹੀ ਕਰਕੇ ਦੇਖਿਆ ਹੈਗਾ, ਕੋਈ ਇਹਦਾ ਅਸਰ ਨਹੀਂ ਹੋਇਆ ਹੈਗਾ। ਤੇ ਇੱਕ ਕਿੱਲਾ ਇਹ ਆ, ਚਾਰ ਪੰਜ ਕਿੱਲੇ ਉੱਧਰ ਨੇ ਜੀ, ਨਹੀਂ ਨਹੀਂ ਕਰਦੇ ਛੇ ਸੱਤ ਲੱਖ ਦਾ ਨੁਕਸਾਨ ਹੋਇਆ ਜੀ।
ਕੀ ਮੰਗ ਕਰਦੇ ਹੋ?
ਸਰਕਾਰ ਵੱਲੋਂ ਇਹੀ ਮੰਗ ਕਰਦੇ ਜੀ, ਥੋੜ੍ਹਾ ਬਹੁਤ ਮੁ- ਮੁਆਵਜ਼ਾ ਦਿੱਤਾ ਜਾਵੇ ਜੀ।
ਕਰਜ਼ਾ ਚੱਕ ਕੇ ਠੇਕੇ ਤੇ ਆਪਾਂ ਨੇ ਲਈ ਹੋਈ ਸੀ ਤੇ ਹੁਣ ਲਾ ਲਓ ਵੀ ਛੇ ਲੱਖ ਦਾ ਨੁਕਸਾਨ ਆ ਸਿੱਧਾ।
ਹਾਂਜੀ।
ਤੇ ਬਾਕੀ ਹੁਣ ਦੂਜੀ 'ਚ ਉਹ ਹਵਾ ਚੱਲ ਰਹੀ ਆ, ਡੋਡੀ ਉੱਡ ਰਹੀ ਆ ਉਹ। ਬਾਕੀ ਹੁਣ ਤੀਹ ਪੈਂਤੀ ਕਿੱਲੇ ਠੇਕੇ ਮੰਗੂ ਨੇ ਵੀ। ਹੁਣ ਤੁਸੀਂ ਦੱਸੋ ਕਿਸਾਨ ਦਾ ਕੀ ਹਾਲ ਹੋਊਗਾ?
ਕਿੰਨਾ ਕੁ ਨੁਕਸਾਨ ਹੈ ਤੁਹਾਡਾ ਕੱਲਿਆਂ ਜੇ ਲਾਈਏ ਮੋਟੇ ਤੌਰ ਤੇ?
ਮੋਟੇ ਤੌਰ ਤੇ ਦਸ ਲੱਖ ਦਾ ਨੁਕਸਾਨ ਆ ਜੀ।
ਅੱਛਾ।
ਹਾਂ, ਸਿੱਧਾ।
ਹੁਣ ਕਿਸ਼ਤਾਂ ਵੀ ਮੋੜਨੀਆਂ ਨੇ,
ਪਰਸੋਂ ਪੰਦਰਾਂ ਸੌ ਨੌ ਵੱਢੀ ਹੈ, ਤਿੰਨ ਕੁਆਂਟਲ ਦੀ ਨਿਕੜੀ ਆ ਉਹ, ਉਹਦੇ ਚੋਂ ਚਾਰ ਕਿੱਲੇ ਵੱਢੇ, ਨੱਬੇ ਹਜ਼ਾਰ ਦਾ ਨੁਕਸਾਨ ਹੋਇਆ,
ਹਾਂਜੀ। ਅੱਛਾ, ਚਾਰ ਕਿੱਲਿਆਂ ਚੋਂ ਨੱਬੇ ਹਜ਼ਾਰ ਦਾ ਘਾਟਾ ਪੈ ਗਿਆ।
ਘਾਟਾ ਪਿਆ ਪਿਛਲੇ ਸਾਲ ਨਾਲੋਂ।
ਅੱਛਾ ਜੀ।
ਤੇ ਹੁਣ ਦੱਸੋ ਵੀ ਉਹਦੇ 'ਚ ਕੋਈ ਹੱਲ ਨਹੀਂ ਬਣਦਾ।
ਹੁਣ ਅਗਲਾ ਜਿਹੜਾ ਵੀ ਹੈ ਇਹ ਕਿਵੇਂ ਲੈ ਕੇ ਆਏ ਹੋ?
ਇਹ ਛੇ ਇਹ ਲੈ ਕੇ ਆਏ ਸੌ ਰੁਪਏ ਕਿੱਲੋ ਲੈ ਕੇ ਆਇਆ, ਸੱਠ ਕਿੱਲੋ ਵੀਹ ਦਾ, ਛੇ ਹਜ਼ਾਰ ਦਾ ਵੀਹ ਆਇਆ ਤੇ ਥੈਲਾ ਡਾਈ ਦਾ ਪਊਗਾ, ਬਾਕੀ ਚਾਰ ਹਜ਼ਾਰ ਦਾ ਟਰੈਕਟਰ ਤੇਲ ਖਾ ਜੀ।
ਇਹ ਨਗਦ ਲੈ ਕੇ ਆਏ ਹੋ?
ਆਧਾਰ ਲੈ ਕੇ ਆਇਆ ਜੀ, ਨਗਦ ਹੁਣ ਅਗਰ ਕਿੱਥੋਂ ਰੁਪਈਏ ਪਏ ਨੇ।
ਢਾਈ ਵੀ ਨਹੀਂ ਮਿਲਦਾ ਜੀ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਖਰਚਾ ਹੀ ਦਿੱਤਾ ਜਾਵੇ ਸਾਡਾ ਬਹੁਤਾ, ਹੋਰ ਅਸੀਂ ਕੁਛ ਮੰਗਦੇ, ਸਾਡਾ ਖਰਚਾ ਹੀ ਨਿਕਲਿਆ ਵੀ ਜਿਹੜਾ ਪੱਚੀ ਹਜ਼ਾਰ ਉੱਤੇ ਖਰਚਾ ਆਇਆ। ਚਲੋ ਜਿਹੜਾ ਠੇਕਾ ਦਿੱਤਾ ਗਿਆ ਉਹ ਅਸੀਂ ਹੁਣ ਚਾਹੇ ਵੇਚ ਕੇ ਦਈਏ, ਚਾਹੇ ਕੁਛ ਕਰਕੇ ਦਈਏ।
ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਹਾਲਾਤ ਨੇ ਸਮੁੱਚੇ ਇਹਨਾਂ ਦੀ ਤੁਸੀਂ ਕੀ ਕਹੋਗੇ?
ਹਾਲਾਤ ਤਾਂ ਦੇਖੋ, ਕਿਸਾਨ ਚਾਰੇ ਪਾਸੇ ਮਿਲ ਕੇ ਡੋਬੇ ਜਾ ਰਹੇ ਜੀ। ਇੱਕ ਪਾਸੇ ਡੋਬਾ ਆ ਰਿਹਾ, ਇੱਕ ਪਾਸੇ ਆਪਣੇ ਵਾਇਰਸ ਆ ਰਿਹਾ ਜੀ। ਹੁਣ ਫਸਲ ਦੇ ਸਿਰ 'ਤੇ ਬੰਦਾ ਛਾਲਾਂ ਮਾਰਦਾ ਜੀ। ਆੜ੍ਹਤੀ ਵੀ ਇਹਦੀ ਮਤਲਬ ਕਿ ਆਸ ਕਰਦਾ ਵੀ ਮਤਲਬ ਕਿ ਵੀ ਫਸਲ ਆਊਗੀ। ਹੁਣ ਆੜ੍ਹਤੀ ਨੂੰ ਪਹਿਲੀ ਜ਼ਿਮੀਂਦਾਰ ਪੈਸੇ ਚੱਕ ਲੈਂਦਾ, ਐਡਵਾਂਸ ਚੱਕ ਲੈਂਦਾ ਵੀ, ਕਿਉਂਕਿ ਆਸ ਹੁੰਦੀ ਹੈ ਇੱਕ ਵੀ ਜੀਰੀ ਜਾਊਗੀ, ਚੱਲ ਅੱਗੇ ਆਪਣਾ ਹਰ- ਹਰੇਕ ਜ਼ਿਮੀਂਦਾਰ ਐਡਵਾਂਸ ਪੈਸੇ ਚੱਕਦੇ। ਦੇਖੋ, ਹੁਣ ਇੱਕ ਵਾਰ ਠੇਕਾ ਦੇਣਾ ਪੈ ਗਿਆ, ਆੜ੍ਹਤੀ ਨੂੰ ਚੱਕਣੇ ਪੈ ਗਏ ਪੈਸੇ, ਉੱਧਰ ਦਵਾਈਆਂ ਵਾਲਾ ਮਤਲਬ ਕਿ ਹੋ ਗਿਆ। ਹੁਣ ਮੈਨੂੰ ਇਹ ਲੱਗਦਾ ਵੀ ਕਿਹੜਾ ਸਮਾਨ ਜਿਵੇਂ ਡੀ ਏ ਪੀ ਉਹਦੀ ਸ਼ੋਰਟ ਚੱਲ ਰਹੀ ਹੈ ਜੀ ਹੁਣ, ਕਿਉਂਕਿ ਹੁਣ ਬੰਦਾ ਅਗਲੀ ਫਸਲ ਕਿਵੇਂ ਵੇਚੂਗਾ? ਜਿਹੜੀ ਹੁਣ ਇਹ ਫਸਲ ਵੇਚ ਬੀਜ ਰਹੇ ਅਸੀਂ, ਇਹਦਾ ਵੀ ਹਜੇ ਕੋਈ ਪੱਕਾ ਪਤਾ ਨਹੀਂ ਹੈਗਾ ਵੀ ਅੱਗੇ ਇਹਦਾ ਰੇਟ ਕੀ ਆਊਗਾ, ਕਿਉਂਕਿ ਜੇ ਡੇਢ ਸੌ ਰੁਪਏ ਰਹਿ ਗਿਆ ਫਿਰ ਇਹ ਲਾ ਲਓ ਬੀਜ ਦਾ ਰੇਟ ਵੀ ਪੂਰਾ ਨਹੀਂ ਹੋਣਾ। ਦੇਖੋ, ਕੋਈ ਲੇਬਰ ਜ਼ਿਆਦਾ ਪੈ ਜੂਗੀ। ਤੇ ਮੱਕ ਹੁਣ ਸਾਰੀ ਬੀਜ ਰਹੇ ਨੇ, ਇੱਕੋ ਚੱਲ ਪਏ ਜਾਂ ਮਟਰ, ਆਲੂ, ਸਾਰੀ ਚੀਜ਼ਾਂ ਚੀਜ਼ਾਂ ਦਾ ਬੰਦਾ ਦੇਖੋ ਆਉਣਾ ਹੀ ਆਉਣਾ ਜੀ ਇਹਦੇ ਨਾਲ ਜੀ।
ਕੀ ਮੰਗ ਕਰਦੇ ਹੋ?
ਤੇ ਕਿਸਾਨ ਅ, ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਇਹਦੀ ਗਿਰਦਾਵਰੀ ਕਰਵਾ ਕੇ ਜੀ ਤੇ ਜੋ ਵੀ ਕਿਸਾਨਾਂ ਦਾ ਮਤਲਬ ਕਿ ਬਾਂਹ ਫੜੀ ਜਾਵੇ, ਇਹਦਾ ਮੁਆਵਜ਼ਾ ਦਿੱਤਾ ਜਾਵੇ ਤੇ ਤਾਂ ਕਿਸਾਨਾਂ ਨੂੰ ਕੋਈ ਥੋੜ੍ਹਾ ਜਿਹਾ ਉੱਪਰ ਉੱਠ ਸਕਣ। ਅੰਨਦਾਤਾ ਜੀ ਇਹ ਪੁੱਤਾਂ ਵਾਂਗੀ ਫਸਲ ਬੀਜ ਕੇ ਅੱਜ ਵਾਹੁਣੀ ਪੈ ਰਹੀ ਆਪਦੇ ਹੱਥੀਂ, ਬਹੁਤ ਵੱਡੀ ਦੁੱਖ ਦੀ ਗੱਲ ਹੈ ਜੀ।
ਬਹੁਤ ਔਖਾ ਹੈ।
ਫਸਲ ਤਾਂ ਵਾਹੁਣੀ ਬਹੁਤ ਔਖੀ ਹੈ ਜੀ, ਖਰਚਾ ਹੀ ਬਹੁਤ ਆਇਆ ਵਾ ਫਸਲ ਤੇ ਜੀ।
ਜੀ।
ਹੁਣ ਲਾ ਲਾ ਵੀ ਪੰਜਾਹ ਸੱਠ ਦਿਨਾਂ ਬਾਅਦ ਜੀਰੀ ਖਰਾਬ ਹੋਣ ਲੱਗ ਗਈ ਜੀ।
ਹਾਂਜੀ।
ਇਹ 'ਚ ਕੋਈ ਛੱਡੀ ਨਹੀਂ ਕਸਰ ਵੀ ਅਸੀਂ ਕੁਛ ਪਾਇਆ ਨਹੀਂ ਇਹਦੇ ਵਿੱਚ ਜੀ।
ਹਾਂਜੀ।
ਕਲੋਰੋ ਲਾ ਲਾ, ਥਿੰਮਟ, ਸਾਰਾ ਕੁਛ ਪਾਇਆ ਵਾਢਣ ਲਾ ਕੇ ਜੀ।
ਹਾਂਜੀ।
ਯੂਰੀਆ ਵੀ ਲਾ ਲਓ, ਤਿੰਨ ਤਿੰਨ ਚਾਰ ਚਾਰ ਥੈਲੇ ਪਏ ਨੇ ਜੀ। ਖਦਾਨ ਵੀ ਪਾਈ ਹੈ, ਤਿੰਨ ਸਪਰੇਹਾਂ ਵੀ ਕਰੀਆਂ ਨੇ ਅਸੀਂ ਨੇ ਜੀ।
ਹੂੰ।
ਸਾਡੀ ਤਾਂ ਐਂ ਸਾਡੀ ਤਾਂ ਆਹੀ ਮੰਗ ਹੈ ਵੀ ਸਾਡੇ ਤੋਂ ਬੀਮਾ, ਫਸਲ ਦਾ ਬੀਮਾ ਹੋਵੇ, ਸਾਨੂੰ ਮੁਆਵਜ਼ਾ ਪੂਰਾ ਮਿਲੇ।
ਕੀ ਕਹੋਗੇ ਜੀ?
ਇਹ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਦਾ, ਇਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ।
ਨਾਮ ਹੈ, ਕਿਹੜਾ ਪਿੰਡ ਹੈ ਜੀ?
ਰਾਮਗੜ੍ਹ ਪਿੰਡ ਆ ਜੀ, ਨਾਮ ਬਿੱਟੂ ਆ ਜੀ।
ਤੇ ਤੁਸੀਂ ਕਿੰਨੇ ਕਿੱਲੇ ਵਾਹੇ ਨੇ, ਕਿਉਂ ਵਾਹੇ ਨੇ?
ਤੇ ਜੀ ਵਾਇਰਸ ਪੈ ਗਿਆ ਜੀ, ਬਾਉਣਾ ਬੂਝਾ ਤੀ, ਉਹਦੇ ਕਾਰਨ ਸਾਨੂੰ ਵਾਹੁਣੀ ਪੈ ਗਈ। ਦਸ ਬਾਰਾਂ ਕਿੱਲੇ ਮੇਰੇ ਜੀਰੀ ਦੇ ਖਰਾਬ ਹੋ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਦਸ ਬਾਰਾਂ ਲੱਖ ਦਾ ਨੁਕਸਾਨ ਹੋ ਗਿਆ।
ਅੱਛਾ, ਤੇ ਹੁਣ ਫਿਰ ਕਿੰਨਾ ਕੁ ਫਿਰ ਠੇਕੇ ਤੇ ਸੀ ਕਿ ਆਪਦੀ ਸੀ?
ਠੇਕੇ ਤੇ ਵੀ ਆਪਦੀ ਵੀ ਜੀ।
ਅੱਛਾ, ਕਿੰਨਾ ਨੁਕਸਾਨ ਹੈ ਤੁਹਾਡਾ?
ਦਸ ਬਾਰਾਂ ਲੱਖ ਰੁਪਏ ਦਾ ਨੁਕਸਾਨ ਆ ਜੀ।
ਤੇ ਫਿਰ ਸਪਰੇਹਾਂ ਵਗੈਰਾ ਜਾਂ ਹੋਰ?
ਬਹੁਤ ਕੁਛ ਕਰਿਆ ਹੈ ਜੀ, ਕੋਈ ਕਸਰ ਨਹੀਂ ਛੱਡੀ ਹੋਈ ਹੈ ਜੀ।
ਅੱਛਾ। ਹਾਂਜੀ।
ਪਹਿਲਾਂ ਲੇਜ਼ਰ ਕਰਾ ਲਵਾ ਕੇ, ਰੇਹ ਪਾ ਕੇ ਜੀ, ਫੇਰ ਵਾਹਣ ਤਿਆਰ ਕਰਕੇ ਫੇਰ ਜੀਰੀ ਲਾਈ ਹੋਈ। ਜਦੋਂ ਐਨ ਸਿਰੇ ਤੇ ਹੁਣ ਸਾਡਾ ਟਾਈਮ ਤੀ, ਮਹੀਨੇ ਵੀਹ ਦਿਨ ਨੂੰ ਅਸੀਂ ਕਟਾਈ ਕਰਨੀ ਤੀ, ਉਹਦੇ ਅਸੀਂ ਉਲਟ ਹੈਰੋਂ ਨਾਲ ਪਾ ਕੇ ਹੁਣ ਵਾਹ ਕੇ ਉਲਟ ਖਰਚਾ ਸ਼ੁਰੂ ਹੋ ਗਿਆ ਸਾਡਾ।
ਬਹੁਤ ਉਮੀਦਾਂ ਵੀ ਹੁੰਦੀਆਂ ਨੇ, ਜਿਹੜੇ ਖਰਚੇ ਅੱਗੇ ਮੋੜਨੇ ਹੁੰਦੇ ਨੇ ਪੈਸੇ।
ਵੀਹ ਹਜ਼ਾਰ ਖਰਚ ਆਊ ਮੱਕ ਤੇ ਘੱਟੋ ਘੱਟ ਜੀ।
ਉਹੀ ਤਾਂ ਹੈਗਾ ਜੀ, ਦੇਖੋ ਬਾਣੀਏ ਦੇ ਵੀ ਨੇਗੇ, ਸਭ ਲਿਮਟਾਂ ਘਮਾਉਣੀਆਂ ਹੁੰਦੀਆਂ ਨੇ ਕਿਸਾਨ ਨੇ, ਬਹੁਤ ਕੁਛ ਕਰਨਾ ਹੁੰਦਾ ਗਾ, ਰੇਹਾਂ ਸਪਰੇਹਾਂ ਦੇ ਪੈਸੇ, ਟਰੈਕਟਰ ਦੀਆਂ ਸਪੇਅਰ ਪਾਰਟਾਂ ਦੇ ਪੈਸੇ, ਬਹੁਤ ਦੇਣਾ ਲੈਣਾ ਕਰਨਾ ਹੁੰਦਾ ਨੇ ਸਮਾਹੀ ਤੇ, ਉਹ ਹੁਣ ਠੱਪ ਹੋ ਰਿਹਾ।
ਕੀ ਕਹੋਗੇ ਸਰਕਾਰ ਨੂੰ, ਕੀ ਮੰਗ?
ਸਰਕਾਰ ਨੂੰ ਵੀ ਮੁਆਵਜ਼ਾ ਦੇ ਜੀ, ਦੇਖੋ ਜਿਹੜਾ ਬਣਦਾ ਗਾ ਸਾਨੂੰ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਏਕੜ ਦੇ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ। ਏਕੜ ਦਾ ਸਾਡਾ ਖਰਚਾ ਆਇਆ ਹੋਇਆ ਪਝੱਤਰ ਪਝੱਤਰ ਹਜ਼ਾਰ ਨੂੰ ਸਾਡੀਆਂ ਠੇਕੇ ਤੇ ਨੇ ਜ਼ਮੀਨਾਂ।